ਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਦੇ ਅੱਗੇ ਜਦੋਂ ਆਪਾਂ ਅਰਦਾਸ ਬੇਨਤੀ ਕਰਦੇ ਹਾਂ, ਕਈ ਵਾਰੀ ਸਾਡੇ ਭਾਗਾਂ ਦੇ ਵਿੱਚ, ਕਿਸਮਤ ਵਿੱਚ ਉਹ ਚੀਜ਼ ਹੁੰਦੀ ਨਹੀਂ, ਪਰ ਅਰਦਾਸ ਕਰਨ ਨਾਲ ਕਿਵੇਂ ਪੂਰੀ ਹੋ ਜਾਂਦੀ ਹੈ। ਆਓ ਸਰਵਣ ਕਰਦੇ ਹਾਂ ਆਪਾਂ ਛੇਵੇਂ ਪਾਤਸ਼ਾਹ ਜੀ, ਮੀਰੀ ਅਤੇ ਪੀਰੀ ਦੇ ਮਾਲਕ, ਉਹਨਾਂ ਦਾ ਦੀਵਾਨ ਸਜਿਆ ਹੈ। ਮਹਾਰਾਜ ਜੀ ਸੰਗਤਾਂ ਵਿੱਚ ਬੈਠੇ ਸੋਭਾ ਪਾ ਰਹੇ ਆ। ਉਸ ਸਮੇਂ ਇੱਕ ਇਸਤਰੀ ਆਈ, ਉਹਨੇ ਬੜੀ ਉੱਚੀ ਆਵਾਜ਼ ਵਿੱਚ ਬੇਨਤੀ ਸੁਣਾਈ। ਜੱਟੀ ਕਹਿਣ ਲੱਗੀ, ਮਹਾਰਾਜ ਸੱਚੇ ਪਾਤਸ਼ਾਹ ਜੀ, ਬੇਨਤੀ ਆ ਜੀ, ਮੇਰੀ ਅਰਜ਼ੋਈ ਆ, ਸੁਣਿਆ ਹੈ ਕਿ ਤੁਹਾਡੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ। ਅਸੀਂ ਪੱਟੀ ਵਿੱਚ ਰਹਿੰਦੇ ਹਾਂ, ਮੇਰਾ ਨਾਮ ਦੇਸਾ ਹੈ, ਮੈਂ ਜਾਤ ਦੀ ਜੱਟੀ ਹਾਂ, ਸਿੱਧੂ ਗੋਤ ਵਿੱਚ ਮੈਨੂੰ ਵਿਆਹਿਆ ਗਿਆ ਹੈ। ਤੁਹਾਡੇ ਬਹੁਤ ਜ਼ਿਆਦਾ ਜਸ ਸੁਣ ਕੇ ਤੁਹਾਡੇ ਪਾਸ ਆਈ ਹਾਂ। ਆਸਾਵੰਤਨ ਕੀ ਨਿਤ ਆਸਾ ਪਰਬਤ ਹੋ ਰਾਵਰ ਪਰਵਾਸਾ। ਮੈਂ ਜਾਣਦੀ ਹਾਂ ਆਸ ਬੰਦਾਂ ਦੀ ਆਸ ਆਪ ਪੂਰੀ ਕਰਦੇ ਹੋ, ਸਾਨੂੰ ਸਦਾ ਹੀ ਆਪ ਜੀ ਦੀ ਓਟ ਹੈ। ਮਹਾਰਾਜ ਜੀ ਕਹਿ ਰਹੇ ਨੇ, ਕੀ ਤੁਹਾਡੇ ਦਿਲ ਦੀ ਇੱਛਾ ਹੈ, ਦੱਸਣਾ ਕਰੋ। ਕਹਿਣ ਲੱਗੀ, ਬਹੁਤ ਉਪਚਾਰ ਕਰਕੇ ਹਾਰ ਗਈ ਹਾਂ, ਹੁਣ ਤੁਹਾਡੇ ਪਾਸ ਚੱਲ ਕੇ ਆਈ ਹਾਂ, ਮੈਨੂੰ ਸ਼ਰਨ ਆਈ ਜਾਣ ਕੇ ਪੁੱਤਰ ਦੀ ਦਾਤ ਬਖਸ਼ੋ ਜੀ। ਇਹ ਸੁਣ ਕੇ ਮਹਾਰਾਜ ਕਹਿਣ ਲੱਗੇ, ਅਸਲ ਵਿੱਚ ਦਰਅਸਲ ਜਿਹੜੀ ਚੀਜ਼ ਮੱਥੇ ਦੇ ਵਿੱਚ ਲਿਖੀ ਹੋਵੇ, ਕਿਸਮਤ ਵਿੱਚ ਲੇਖਾਂ ਵਿੱਚ ਲਿਖੀ ਹੋਵੇ, ਉਹੀ ਮਿਲਦੀ ਹੁੰਦੀ ਆ। ਪਰ ਅਸੀਂ ਤੁਸੀਂ ਵੇਖਿਆ ਹੈ, ਤੁਹਾਡੀ ਕਿਸਮਤ ਦੇ ਵਿੱਚ, ਤੁਹਾਡੇ ਮੱਥੇ ਦੀਆਂ ਲਕੀਰਾਂ ਦੇ ਵਿੱਚ, ਲੇਖਾਂ ਦੇ ਵਿੱਚ ਪੁੱਤਰ ਨਹੀਂ ਹੈਗਾ। ਇਹ ਸੁਣ ਕੇ ਬੜੀ ਉਦਾਸ ਹੋ ਗਈ, ਸਮਝੀ ਮੇਰੇ ਭਾਗ ਪੁੱਤਰ ਵਾਲੇ ਨਹੀਂ ਹਨ। ਬਹੁਤ ਮੁਰਝਾਈ ਹੋਈ ਕਿਸੇ ਥਾਂ ਬੈਠੀ ਸੀ। ਉਸ ਹਾਲਤ ਵਿੱਚ ਜਾਂਦੀ ਹੋਈ ਭਾਈ ਗੁਰਦਾਸ ਜੀ ਨੇ ਉਹਨੂੰ ਦੇਖਿਆ ਹੈ। ਦੁਖੀ ਜਾਣ ਕੇ ਪੁੱਛਿਆ, ਕੀ ਗੱਲ ਹੋਈ ਆ, ਕਿਉਂ ਆਪਣੇ ਮਨ ਨੂੰ ਚਿੰਤਾ ਸਹਿਤ ਕੀਤੀ ਹੈ? ਉਸ ਇਸਤਰੀ ਨੇ ਸਾਰੀ katha ਸੁਣਾਈ ਕਿ ਪੁੱਤਰ ਦੀ ਦਾਤ ਲੈਣ ਵਾਸਤੇ ਮੈਂ ਸਤਿਗੁਰੂ ਮਹਾਰਾਜ ਦੇ ਪਾਸ ਆਈ ਸੀ, ਮੈਂ ਬੜੀ ਆਸ ਲੈ ਕੇ ਆਈ, ਪਰ ਮਹਾਰਾਜ ਨੇ ਮੈਨੂੰ ਕਹਿ ਦਿੱਤਾ ਹੈ ਮੇਰੇ ਲੇਖਾਂ ਦੇ ਵਿੱਚ ਪੁੱਤਰ ਨਹੀਂ, ਉਹ ਦਿਖਾਈ ਨਹੀਂ ਦੇ ਰਿਹਾ, ਮੇਰੀ ਕਿਸਮਤ ਦੇ ਵਿੱਚ ਨਹੀਂ। ਦੀਨਤਾ ਵਾਲੀ ਗੱਲ ਸੁਣ ਕੇ ਭਾਈ ਗੁਰਦਾਸ ਜੀ ਨੇ ਫਰਮਾਇਆ, ਪੁੱਤਰ ਲੈਣ ਦੀ ਸਿੱਖਿਆ ਕਿਵੇਂ ਸਿਖਾਈ ਹੈ ਜੀ? ਕਹਿਣ ਲੱਗੇ, ਹੁਣ ਤੁਸੀਂ ਜਾਓ, ਤੁਹਾਨੂੰ ਮੈਂ ਵਿਧੀ ਦੱਸਦਾ ਹਾਂ।
ਤੁਸੀਂ ਪੁੱਤਰ ਦੀ ਆਸ ਧਾਰਨ ਕਰੋ। ਕਹਿਣ ਲੱਗੀ, ਕਿਵੇਂ ਹੋਵੇਗਾ? ਸਭ ਕੁਝ ਆਖਿਆ, ਕਲਮ ਤੇ ਦਵਾਤ ਸਤਿਗੁਰੂ ਮਹਾਰਾਜ ਕੋਲ ਲੈ ਜਾਣਾ ਹੈ। ਹੁਣ ਜਦੋਂ ਜਾਓਗੇ, ਗੁਰੂ ਜੀ ਕਹਿਣ ਲੱਗੇ, ਤੇਰੇ ਮੱਥੇ ਵਿੱਚ ਲਿਖਿਆ ਹੀ ਨਹੀਂ, ਤਦ ਕਲਮ ਦਵਾਤ ਅੱਗੇ ਇਸ ਤਰ੍ਹਾਂ ਕਰਕੇ ਆਖਣਾ ਹੈ, ਇੱਥੇ ਵੀ ਤੇ ਉੱਥੇ ਵੀ ਤੁਸੀਂ ਲਿਖਣਹਾਰ ਹੋ, ਜੇ ਉੱਥੇ ਸਾਡੇ ਭਾਗ ਵਿੱਚ ਨਹੀਂ ਲਿਖਿਆ ਜੀ, ਕਿਰਪਾ ਕਰੋ ਤੇ ਹੁਣ ਲਿਖ ਦਿਓ ਜੀ। ਸ਼ਰਨ ਆਈ ਜਾਣ ਕੇ ਆਸ ਪੂਰੀ ਕਰਨੀ ਕਰੋ। ਇਹ ਸੁਣ ਕੇ ਇਸਤਰੀ ਨੇ ਆਪਣੇ ਹਿੱਤ ਦੀ ਸਿੱਖਿਆ ਨੂੰ ਧਾਰ ਲਿਆ। ਅਗਲੇ ਦਿਨ ਉਸ ਵਿਧੀ ਅਨੁਸਾਰ ਹੀ ਕੀਤਾ। ਰਾਤ ਬੀਤੀ ਆ, ਪ੍ਰਭਾਤ ਹੋ ਗਈ। ਉਧਰੋਂ ਸਤਿਗੁਰੂ ਮਹਾਰਾਜ ਸ਼ਿਕਾਰ ਖੇਡਣ ਦੀ ਤਿਆਰੀ ਮਹਾਰਾਜ ਨੇ ਕਰਵਾਈ ਆ। ਬਸਤਰ ਸ਼ਸਤਰ ਮਹਾਰਾਜ ਨੇ ਸਜਾ ਲਏ ਆ। ਕਾਠੀਆਂ ਸਮੇਤ ਘੋੜੇ ਹਿੱਤ ਲਏ। ਸਾਰੇ ਸੂਰਮੇ ਹਥਿਆਰ ਧਾਰਨ ਕਰਕੇ ਤਿਆਰ ਬਰ ਤਿਆਰ ਹੋ ਗਏ। ਮਹਾਰਾਜ ਜੀ ਜਦੋਂ ਘੋੜੀ ਤੇ ਚੜ੍ਹ ਕੇ ਗੁਰੂ ਜੀ ਚੱਲ ਪਏ, ਯੋਧਿਆਂ ਦਾ ਸਮੂਹ ਪਿੱਛੇ ਰਹਿ ਗਿਆ। ਹੌਲੀ ਹੌਲੀ ਘੋੜਿਆਂ ਨੂੰ ਤੁਰਦੇ ਸੂਰਮਿਆਂ ਸਮੇਤ ਨਗਰ ਵਿੱਚੋਂ ਜਦੋਂ ਜਾਣ ਲੱਗੇ, ਉਹ ਬੀਬੀ ਮਾਈ ਦੇਸਾਂ ਉਹ ਵੀ ਉੱਥੇ ਆ ਗਈ, ਜਿਹੜੀ ਕਹਿੰਦੀ ਸੀ ਮੈਂ ਜਾਤ ਦੀ ਜੱਟੀ ਹਾਂ, ਸਿੱਧੂ ਗੋਤ ਵਿੱਚ ਮੈਨੂੰ ਵਿਆਹਿਆ ਗਿਆ ਹੈ। ਮਹਾਰਾਜ, ਮੈਂ ਬਹੁਤ ਆਸਾਂ ਲੈ ਕੇ ਆਈ ਹਾਂ। ਮਹਾਰਾਜ, ਉਮੀਦ ਕਰਦੀ ਤੁਸੀਂ ਮੈਨੂੰ ਨਿਰਾਸ਼ ਨਹੀਂ ਕਰੋਗੇ। ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਪਹੁੰਚ ਕੇ ਗੁਰੂ ਜੀ ਜਿਸ ਪਾਸੇ ਨੂੰ ਜਾਂਦੇ ਸੀ, ਉਧਰ ਅੱਗੇ ਹੋ ਕੇ ਖਲੋ ਗਈ। ਕਹਿਣ ਲੱਗੀ, ਮਹਾਰਾਜ, ਮੇਰੇ ਪੁੱਤਰ ਦੀ ਆਸ ਪੂਰੀ ਕਰ ਦਿਓ। ਤੁਹਾਡਾ ਜਸ ਸੁਣਿਆ ਹੈ, ਤੁਹਾਡੀ ਇਹ ਮੈਂ ਦਰ ਤੇ ਆਈ ਹਾਂ, ਮੈਨੂੰ ਪਤਾ ਬਾਂਹ ਫੜਿਆਂ ਦੀ ਆਪ ਲਾਜ ਰੱਖ ਦਿਓ। ਮਹਾਰਾਜ ਕਹਿਣ ਲੱਗੇ ਮੁਸਕਰਾ ਕੇ, ਬੀਬੀ ਜੀ, ਅੱਗੇ ਵੀ ਆਪ ਜੀ ਨੂੰ ਆਖਿਆ ਹੈ, ਤੁਹਾਡੇ ਭਾਗਾਂ ਵਿੱਚ ਪੁੱਤਰ ਨਹੀਂ ਲਿਖਿਆ। ਤਦ ਇਸਤਰੀ ਨੇ ਚੰਗਾ ਮੌਕਾ ਪਾਇਆ, ਚੱਲ ਕੇ ਗੁਰੂ ਜੀ ਦੇ ਨਜ਼ਦੀਕ ਹੋ ਗਈ। ਹੱਥ ਦੇ ਵਿੱਚ ਕਲਮ ਦਵਾਤ ਲੈ ਕੇ ਅੱਗੇ ਹੋ ਕੇ ਬੇਨਤੀ ਕੀਤੀ, ਇੱਥੇ ਵੀ ਤੇ ਉੱਥੇ ਵੀ ਤੁਸੀਂ ਹੀ ਲਿਖਣਹਾਰ ਹੋ। ਜੇ ਪਹਿਲਾਂ ਨਹੀਂ ਲਿਖਿਆ ਤੇ ਹੁਣ ਲਿਖ ਦਿਓ ਜੀ। ਜਿਹੜਾ ਤੁਸੀਂ ਉੱਥੇ ਨਹੀਂ ਲਿਖਿਆ, ਉਹ ਹੁਣ ਲਿਖਣਹਾਰ ਹੋ। ਮਹਾਰਾਜ ਨੇ ਜੁਗਤੀ ਨੂੰ ਜਾਣਿਆ, ਮੁਸਕਰਾਏ। ਬਚਨ ਕੀਤਾ, ਹੁਣ ਤੇਰੇ ਘਰ ਪੁੱਤਰ ਪੈਦਾ ਹੋਵੇਗਾ। ਇਹ ਸੁਣ ਕੇ ਦੇਸਾਂ ਬੋਲੀ, ਮੈਨੂੰ ਭਰੋਸਾ ਦੇਵੋ, ਸਥਿਰ ਚਿੱਤ ਹੋ ਕੇ ਲਿਖ ਦਿਓ ਜੀ। ਗੁਰੂ ਮਹਾਰਾਜ ਪ੍ਰਸੰਨ ਹੋਏ ਤੇ ਲਿਖਣ ਲੱਗੇ। ਜਦੋਂ ਕਲਮ ਫੜੀ ਤੇ ਘੋੜਾ ਅੱਗੇ ਚੱਲ ਪਿਆ। ਇੱਕ ਦਾ ਹਿੱਸਾ ਲਿਖਣ ਲੱਗੇ, ਹੱਥ ਹਿੱਲਿਆ, ਸਾਤਾ ਲਿਖਿਆ ਗਿਆ। ਸਾਤੇ ਦੇ ਹਿੱਸੇ ਨੂੰ ਸਤਿਗੁਰੂ ਮਹਾਰਾਜ ਨੇ ਵੇਖਿਆ ਤੇ ਪ੍ਰਸੰਨ ਹੋਏ। ਕਹਿੰਦੇ, ਇੱਕ ਪੁੱਤਰ ਵਾਸਤੇ ਤੇ ਕਲਮ ਫੜਾਈ ਸੀ, ਮੱਲੋ ਮੱਲੀ ਸੱਤ ਦਾ ਹਿੱਸਾ ਹੋ ਗਿਆ। ਹੁਣ ਘਰ ਜਾ ਕੇ ਸੱਤ ਪੁੱਤਰ ਪਾਓ ਜੀ। ਸਮਾਂ ਪਾ ਕੇ ਸੱਤ ਪੁੱਤਰ ਹੋਣਗੇ, ਤੇਰੀ ਆਸਾ ਪੂਰੀ ਹੋਈ ਜਿਸ ਵਾਸਤੇ ਆਈ ਸੀ। ਇਹ ਸੁਣ ਕੇ ਦੇਸਾ ਬਹੁਤ ਪ੍ਰਸੰਨ ਹੋ ਗਈ। ਹੱਥ ਜੋੜਦੀ ਆ, ਨਮਸਕਾਰ ਕਰਦੀ ਆ ਤੇ ਵਰ ਨੂੰ ਨਾਲ ਲੈ ਕੇ ਆਪਣੇ ਘਰ ਨੂੰ ਚਲੀ ਜਾਂਦੀ ਆ। ਸਮਾਂ ਪਾ ਕੇ ਸੱਚਮੁੱਚ ਹੀ ਉਹਦੇ ਘਰੇ ਸੱਤ ਪੁੱਤਰ ਪੈਦਾ ਹੋਏ। ਇਸ ਤਰ੍ਹਾਂ ਦਸਵੇਂ ਪਾਤਸ਼ਾਹ ਜੀ ਸਾਹਿਬ ਸ੍ਰੀ guru gobind singh ji ਮਹਾਰਾਜ ਦੀ ਪਾਵਨ katha ਆਉਂਦੀ ਆ। ਜਦੋਂ ਗੁਰੂ ਮਹਾਰਾਜ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਆਉਂਦੇ ਆ, ਇੱਕ ਦਿਨ ਮਹਾਰਾਜ ਕਲਗੀਧਰ ਜੀ ਘੋੜੇ ਤੇ ਸਵਾਰ ਹੋ ਕੇ ਸ਼ਿਕਾਰ ਖੇਡਣ ਚਲੇ। ਵੱਡੀ ਗਿਣਤੀ ਵਿੱਚ ਸਾਥੀ ਸਿੰਘ ਘੋੜਿਆਂ ਉੱਪਰ ਸਵਾਰ ਹੋ ਕੇ ਤਿਆਰ ਹੋ ਗਏ। ਜਦੋਂ ਮਹਾਰਾਜ ਡੇਰੇ ਤੋਂ ਬਾਹਰ ਆਏ, ਇੱਕ ਇਸਤਰੀ ਨੇ ਅੱਗੇ ਆ ਕੇ ਇੱਕ ਸਦਾ ਕਹੀ। ਕਹਿਣ ਲੱਗੇ, ਮੈਂ ਸਤਿਗੁਰੂ guru gobind singh ji ਅੱਗੇ ਬੇਨਤੀ ਕਰਦੀ ਹਾਂ, ਜਿਨ੍ਹਾਂ ਦੀ ਸੋਹਣੀ ਦਾੜ੍ਹੀ ਹੈ, ਸੁੰਦਰ ਪਗੜੀ ਦਸਤਾਰ ਹੈ, ਮੇਰਾ ਗੋਤ ਵੜਾਇਚ ਹੈ, ਪਿੰਡ ਮੇਰਾ ਚੱਬਾ ਹੈ, ਮੈਂ ਦੁਨੀਆ ਤੋਂ ਬਾਂਝ ਹੋ ਕੇ ਚੱਲ ਪਈ ਹਾਂ। ਆਪ ਜੀ ਕਿਰਪਾ ਕਰੋ ਮਹਾਰਾਜ, ਇੱਕ ਫਲ ਲੱਗ ਜਾਵੇ। ਉਦੋਂ ਫਿਰ ਸੁਣ ਕੇ ਸਤਿਗੁਰੂ ਮਹਾਰਾਜ ਨੇ ਇਸਤਰੀ ਵੱਲ ਵੇਖਿਆ ਸੀ। ਮਹਾਰਾਜ ਕਹਿੰਦੇ, ਇੱਕ ਵਾਰ ਫਿਰ ਤੋਂ ਕਹਿਣਾ। ਉਹ ਬੀਬੀ ਨੇ ਫਿਰ ਦੁਬਾਰਾ ਬਚਨ ਕੀਤੇ, ਜਿਵੇਂ ਗਾਇਆ ਸੀ। ਬੂਝੀ ਪ੍ਰਭੂ ਕਹਾ ਤੇ ਆਈ, ਕੌਣ ਦੇਸ਼ ਕਿਸ ਗ੍ਰਾਮ ਵਸਾਈ। ਮਹਾਰਾਜ ਕਹਿੰਦੇ, ਕਿੱਥੋਂ ਆਏ ਹੋ ਤੇ ਕਿਹੜੇ ਦੇਸ਼ ਤੋਂ, ਕਿਹੜੇ ਪਿੰਡ 'ਚ ਰਹਿੰਦੇ ਹੋ? ਕਹਿੰਦੀ, ਮਹਾਰਾਜ ਮੇਰਾ ਪਿੰਡ ਚੱਬਾ ਹੈ, ਮਾਝੇ ਦੇਸ਼ ਦੇ ਵਿੱਚ, ਉਹਨੂੰ ਜਾਣੋ ਜੀ ਅੰਤਰਜਾਮੀ ਸਤਿਗੁਰੂ ਜੀ ਸਭ ਜਾਣਦੇ ਹੋ। ਅੰਮ੍ਰਿਤਸਰ ਤੋਂ ਦੱਖਣ ਵਾਲੇ ਪਾਸੇ ਹੈ, ਤਿੰਨ ਕੂਹਾਂ ਉੱਪਰ ਪਿੰਡ ਵਸਦਾ ਹੈ। ਆਸ ਧਾਰ ਕੇ ਆਈ ਆਂ ਆਪ ਜੀ ਪਾਸੋਂ ਪੁੱਤਰ ਮੰਗਣ ਵਾਸਤੇ। ਜਦੋਂ ਸਭਾ ਵਿੱਚ ਬੈਠੇ ਸੀ ਮੰਗਿਆ ਨਹੀਂ ਗਿਆ, ਹੁਣ ਮੈਂ ਸੱਦ ਵਿੱਚ ਆਪ ਜੀ ਨੂੰ ਕਹਿ ਦਿੱਤਾ ਹੈ, ਕਿਰਪਾ ਕਰੋ ਮਹਾਰਾਜ। ਸੇਵਕ ਨੂੰ ਹੁਕਮ ਦੇ ਕੇ ਆਖਿਆ, ਸਿਆਹੀ ਤੇ ਕਲਮ ਲਿਆਓ ਜੀ, ਹੁਣੇ ਚਾਹੀਦੀ ਹੈ। ਜਦੋਂ ਸੇਵਕ ਸਿਆਹੀ ਤੇ ਕਲਮ ਲੈ ਕੇ ਆਏ, ਮਹਾਰਾਜ ਲਿਖਣ ਲੱਗੇ। ਕਲਮ ਦਵਾਤ ਦੇਣ ਵਾਸਤੇ ਹੱਥ ਵਿੱਚ ਫੜੀ ਆ। ਇੱਕ ਪੁੱਤਰ ਲਿਖਿਆ, ਪਰ ਕਾਗਜ਼ ਨੂੰ ਵੇਖ ਕੇ ਸਿੱਖ ਨੇ ਆਖਿਆ, ਮਹਾਰਾਜ ਜੀ ਇਹ ਸਾਤਾ ਲਿਖਿਆ ਹੋਇਆ ਹੈ।
ਪਰ ਮੁਖ ਤੋਂ ਕਹਿਣੋਂ ਇੱਕ ਪੁੱਤਰ ਦਿੱਤਾ ਹੈ। ਮਹਾਰਾਜ ਨੇ ਆਖਿਆ, ਹੁਣ ਸੱਤ ਹੀ ਹੋਣਗੇ। ਬੜੀ ਦੂਰ ਤੋਂ ਆ ਕੇ ਮੈਥੋਂ ਪੁੱਤਰ ਮੰਗੇ ਨੇ। ਕਾਗਜ਼ ਲੈ ਕੇ ਬੀਬੀ ਬੜੀ ਖੁਸ਼ ਹੋਈ, ਆਪ ਦੇ ਘਰ ਚਲੀ ਗਈ ਤੇ ਸਮਾਂ ਪਾ ਕੇ ਉਹ ਬੀਬੀ ਦੇ ਘਰੇ ਚੱਬੇ ਵਾਲੀ ਮਾਈ ਦੇ ਸੱਤ ਪੁੱਤਰ ਪੈਦਾ ਹੋਏ, ਜਿਹਨੇ ਗੁਰੂ ਦੀ ਮਹਿਮਾ ਨੂੰ ਬਹੁਤ ਪ੍ਰਗਟ ਕੀਤਾ ਹੈ। ਗੁਰਮੁਖ ਪਿਆਰਿਓ, ਬਾਣੀ ਦੇ ਵਿੱਚ ਬਚਨ ਆਉਂਦੇ ਆ, ਗੁਰਸਿੱਖਾਂ ਅੰਦਰ ਸਤਿਗੁਰ ਵਰਤੈ। ਇਹ ਜਿਹੜੇ ਸਾਕਤਾਂ ਦੇ ਹਿਰਦੇ 'ਚ ਆ ਕੂੜ ਵਸਦਾ, ਗੁਰਸਿੱਖਾਂ ਦੇ ਹਿਰਦੇ ਵਿੱਚ ਸਤਿਗੁਰੂ ਜੀ ਵਸਦੇ ਆ। ਇਸ ਕਰਕੇ ਸਿੱਖਾਂ ਵਿੱਚ ਰਲ ਕੇ ਬੈਠੇ ਹੋਏ ਵੀ ਸਾਕਤ ਬੰਦੇ ਤੇ ਚੁਣ ਚੁਣ ਕੇ ਕੱਢੇ ਜਾਂਦੇ ਆ, ਉਹਨੂੰ ਬਾਹਰ ਕੱਢਿਆ ਜਾਂਦਾ ਹੈ। ਤਾਂ ਕਰਕੇ ਗੁਰਸਿੱਖਾਂ ਦੀ ਸੰਗਤ ਕਰਨ ਦਾ ਉਪਦੇਸ਼ ਹੈ ਜੀ। ਕੇਵਲ ਸੰਤਾਂ ਦੀ ਸੰਗਤ ਕਰਨ ਦਾ ਵੀ ਉਪਦੇਸ਼ ਹੈ। ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਸਾਧੂ ਕੀ ਸੰਗਤ ਰਹੋ। ਸੰਤਾਂ ਦੀ ਸੰਗਤ ਵਿੱਚ ਭਾਵੇਂ ਜਮਾਂ ਦੀ ਰੋਟੀ ਹੀ ਖਾਣੀ ਪਵੇ, ਜੌਂ ਦੇ ਛਿੱਲੜ ਖਾ ਕੇ ਗੁਜ਼ਾਰਾ ਕਰਨਾ ਪਵੇ, ਪਰ ਹੋਣਹਾਰ ਸੋ ਹੋਏ ਹੈ ਸਾਕਤ ਸੰਗ ਨਾ ਜਾਓ। ਪਰ ਉਹ ਰੱਬ ਤੋਂ ਟੁੱਟੇ ਹੋਏ ਬੰਦਿਆਂ ਦੀ ਸੋਬਤ ਨਾ ਕਰੀਂ, ਕਿਉਂਕਿ ਭਗਤ ਕਬੀਰ ਜੀ ਕਹਿੰਦੇ ਨੇ, ਗੁਰਮੁਖਾਂ ਦੀ ਸੰਗਤ ਵਿੱਚ ਪਰਮਾਤਮਾ ਨਾਲ ਪਿਆਰ ਵਧਾ, ਪਰ ਸਾਕਤਕਾਰੀ ਕਾਬਰੀ ਧੋਏ ਹੋਏ ਨੇ ਸੇਤ। ਪਰ ਕੁਝ ਲੋਕ ਜਿਹੜੇ ਹੁੰਦੇ ਆ, ਜਿਵੇਂ ਧੋਤਿਆਂ ਕਦੇ ਚਿੱਟੀ ਨਹੀਂ ਹੁੰਦੀ, ਉਹਨਾਂ ਦਾ ਮਨ ਵੀ ਪਵਿੱਤਰ ਨਹੀਂ ਹੁੰਦਾ। ਸੋ ਗੁਰਮੁਖੋ, ਸਦਾ ਹੀ ਸਾਨੂੰ ਸਤਿਗੁਰੂ ਦੀ ਸ਼ਰਨੀ ਪੈਣਾ ਚਾਹੀਦਾ ਹੈ, ਫਿਰ ਉਹ ਵੀ ਮਿਲ ਜਾਂਦਾ ਜੋ ਕਿਸਮਤ ਵਿੱਚ ਨਹੀਂ ਹੁੰਦਾ। ਸਤਿਗੁਰੂ ਮਹਾਰਾਜ ਦੀ ਬਾਣੀ ਸਾਨੂੰ ਸਮਝਾਉਂਦੀ ਆ, ਕਰਤਾਰ ਧੁਰ ਦਰਗਾਹ ਤੋਂ ਲਿਖੇ ਲੇਖ ਨੂੰ ਵੀ ਕਦੇ ਕੋਈ ਬੰਦਾ ਮਿਟਾ ਨਹੀਂ ਸਕਦਾ। ਜਿਹੜਾ ਕੁਝ ਲਿਖਿਆ ਉਹੀ ਹੁੰਦਾ। ਪਰ ਉਹ ਲੋਕ ਜਿਹੜੇ ਗੱਲਾਂ ਨੂੰ ਮੰਨਦੇ ਆ, ਜਿਨ੍ਹਾਂ ਦੇ ਮਨ ਦੇ ਉੱਪਰ ਸਤਿਗੁਰੂ ਦੀ ਮਿਹਰ ਹੋ ਜਾਂਦੀ ਆ, ਉਹ ਜੋ ਲੇਖਾ ਹੈ ਉਹ ਸਭਨਾ ਕਾ ਦਰ ਲੇਖਾ ਹੋਏ। ਪਰ ਲੇਖ ਜਿਹੜੇ ਕਰਤਾਰ ਨੇ ਲਿਖ ਦਿੱਤੇ, ਉਹ ਆਪ ਦੀ ਚਲਾਕੀ ਜਾਂ ਹਿੰਮਤ ਨਾਲ ਮਿਟਾ ਨਹੀਂ ਸਕਦੇ। ਇਹ ਤਾਂ ਸਿਰਜਣਹਾਰ ਜਿਹੜਾ ਸੁਆਮੀ ਸਤਿਗੁਰੂ ਦਾ ਆ, ਜਦੋਂ ਆਪ ਉਸ ਸਬੱਬ ਬਣਾਵੇ। ਕਰਤੇ ਹੱਥ ਵਡਿਆਈਆਂ ਬੂਝੋ ਗੁਰ ਵਿਚਾਰ ਆ। ਕਰਤਾਰ ਦੇ ਗੁਣ ਗਾਉਣੇ ਚਾਹੀਦੇ ਹਨ, ਉਹਦੇ ਹੱਥ ਵਡਿਆਈ ਆ। ਇਹ ਕਿਹਦੇ ਹੱਥ 'ਚ ਹੈ ਜੀ? ਵਡਿਆਈ ਗੁਰੂ ਦੇ ਹੱਥ ਵਿੱਚ ਹੈ। ਇਹਨੂੰ ਯਤਨ ਕਰੀਏ, ਇਹ ਵਡਿਆਈ ਕਿੱਥੋਂ ਮਿਲ ਸਕਦੀ ਹੈ?
ਫਿਰ ਸ਼ੁਕਰ ਵੀ ਕਰੀਏ, ਸ਼ੁਕਰਾਨੇ ਵੀ ਕਰੀਏ। ਸ਼ੁਕਰਾਨੇ ਦੋ ਤਰੀਕੇ ਨਾਲ ਬੰਦਾ ਬੰਦਾ ਜਿਉਂ ਕਰ ਸਕਦਾ ਹੈ। ਆਪਾਂ ਸ਼ੁਕਰ ਵੀ ਕਰ ਸਕਦੇ ਹਾਂ ਤੇ ਸ਼ਿਕਵਾ ਵੀ ਕਰ ਸਕਦੇ ਹਾਂ। ਪਰ ਜਦੋਂ ਆਪਾਂ ਸ਼ਿਕਵੇ ਕਰਦੇ ਹਾਂ, ਉਦੋਂ ਮਿਲੇਗਾ ਕੀ? ਆਪਾਂ ਨੂੰ ਦੁੱਖ ਹੀ ਮਿਲਣਗੇ। ਸੋ ਗੁਰਮੁਖ ਪਿਆਰਿਓ, ਇਸ ਤਰ੍ਹਾਂ ਛੇਵੇਂ ਪਾਤਸ਼ਾਹ ਜੀ ਨੇ, ਦਸਵੇਂ ਪਾਤਸ਼ਾਹ ਜੀ ਨੇ ਜਿਹੜੀਆਂ ਮਾਈਆਂ 'ਤੇ ਭਰੋਸਾ ਕੀਤਾ, ਇੱਕ ਚੱਬੇ ਦੇ ਵਾਲੀ ਹੈ ਤੇ ਇੱਕ ਪੱਟੀ ਦੇ ਰਹਿਣ ਵਾਲੀ। ਜੋ ਬੀਬੀ ਗੁਰਮੁਖ ਪਿਆਰਿਓ ਮਾਈ ਦੇਸਾਂ ਤੇ ਉਹਨੂੰ ਫਿਰ ਵੀ ਕਿਰਪਾ ਹੋਈ ਛੇਵੇਂ ਪਾਤਸ਼ਾਹ ਜੀ ਦੀ, ਤੇ ਜਿਹੜੀ ਚੱਬੇ ਵਾਲੀ ਰਹਿਣ ਵਾਲੀ ਹੈ ਉਹਨੂੰ ਦਸਵੇਂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਉਹਨੂੰ ਵੀ ਫਿਰ ਸੱਤ ਪੁੱਤਰ ਮਿਲੇ ਇੱਕ ਦੀ ਜਗ੍ਹਾ। ਇਹ ਬਹੁਤ ਵੱਡੀ ਗੱਲ ਹੈ। ਕੋਈ ਇੱਕ ਚੀਜ਼ ਲੈਣ ਆਉਂਦਾ, ਉਹਨੂੰ ਸੱਤ ਮਿਲਦੀਆਂ ਨੇ। ਇਹ ਦਰ ਹੀ ਐਸਾ ਹੈ ਸਤਿਗੁਰੂ ਮਹਾਰਾਜ ਦਾ, ਮੰਗੀ ਇੱਕ ਚੀਜ਼ ਤੇ ਮਿਲ ਗਈਆਂ ਸੱਤ। ਇਹ ਵੱਡੀਆਂ ਦਾਤਾਂ ਗੁਰੂ ਹੀ ਦੇ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।